ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਪਾਂ ਦੇਖ ਸਕਦੇ ਹਾਂ ਵੀ ਆਖਰੀ ਪਾਣੀ ਆਪਾਂ ਕਣਕ ਨੂੰ ਲਾ ਰਹੇ ਹਾਂ ਤੇ ਡਿਸਕਸ਼ਨ ਕਰਾਂਗੇ ਇਸ ਵਿਸ਼ੇ ਦੇ ਉੱਪਰ ਕਿ ਆਖਰੀ ਪਾਣੀ ਕਦੋਂ ਲਾਉਣਾ ਚਾਹੀਦਾ ਤੇ ਕਦੋਂ ਪਾਣੀ ਨੂੰ ਬੰਦ ਕਰਨਾ। ਵੈਸੇ ਤਾਂ ਕਿਸਾਨਾਂ ਨੂੰ ਇਸ ਬਾਬਤ ਬਹੁਤ ਸਾਰੀ ਜਾਣਕਾਰੀ ਹੈਗੀ ਹੈ, ਫਿਰ ਵੀ ਕਿਹੜੀ ਸਟੇਜ ਹੈ ਉਹ ਜਿਸ 'ਤੇ ਆਪਾਂ ਪਾਣੀ ਬੰਦ ਕਰ ਦਈਏ ਤੇ ਕਣਕ ਦੀ ਦੇ ਉਸ ਪੜਾਅ ਦੇ ਵਿੱਚ ਦਾਣੇ ਕਿਹੋ ਜਿਹੇ ਹੁੰਦੇ ਨੇ, ਉਸ ਬਾਬਤ ਆਪਾਂ ਗੱਲ ਕਰਦੇ ਹਾਂ। ਤੇ ਨਾਲ ਹੀ ਦੇਖਾਂਗੇ ਆਪਾਂ surface seeded Wheat ਦੇ ਆਖਰੀ ਪੜਾਅ, ਯਾਨੀ ਕਿ ਸਰਫੇਸ ਸੀਡਰ ਨਾਲ ਬੀਜੀ ਹੋਈ ਜਾਂ ਸਤਹੀ ਬਿਜਾਈ ਜਿਹੜੀ ਹੈ ਉਸ ਦੇ ਆਖਰੀ ਪੜਾਅ, ਉਹ ਵੀ ਆਪਾਂ ਕਣਕ ਦੇਖਾਂਗੇ ਕਿਹੋ ਜਿਹੀ ਹੈ। ਆਹ ਆਪਣੀ surface seeded Wheat ਹੈ। ਆਹ ਆਹ ਵੱਟ ਤੋਂ ਇਧਰਲੇ ਪਾਸੇ surface seeded Wheat ਹੈ, ਇਧਰਲੇ ਪਾਸੇ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਹੈ ਆਹ ਵਾਲੀ। ਤੇ ਆਪਾਂ ਹੁਣ ਦਾਣਾ ਦੇਖਦੇ ਹਾਂ ਤਾਂ ਕੱਢ ਕੇ। ਆਹ ਆਪਾਂ ਨੇ ਦਾਣਾ ਕੱਢ ਲਿਆ, ਜਿਹਦੇ ਵਿੱਚ ਇਹ ਹੁਣ ਹਾਰਡ ਡੋ ਸਟੇਜ ਤੇ ਪਹੁੰਚ ਗਿਆ, ਯਾਨੀ ਕਿ ਜਿੰਨਾ ਕੁ ਦਾਣਾ ਬਣਨਾ ਤੀ ਉਹ ਬਣ ਗਿਆ, ਹੁਣ ਇਹਨੇ ਸੁੱਕਣਾ। ਤਾਂ ਇਹ ਸਟੇਜ ਤੋਂ ਬਾਅਦ, ਆਹ ਸਟੇਜ ਤੋਂ ਬਾਅਦ ਹੁਣ ਇਹ ਸਖਤ ਹੋ ਗਿਆ ਥੋੜ੍ਹਾ ਜਿਹਾ। ਇਹ ਸਟੇਜ ਤੋਂ ਬਾਅਦ ਆਪਾਂ ਪਾਣੀ ਨਹੀਂ ਲਾਉਣਾ ਤੇ ਉਹਦਾ ਕੋਈ ਫਾਇਦਾ ਵੀ ਨਹੀਂ ਹੋਣਾ। ਇਸ ਕਰਕੇ ਜਿਵੇਂ ਆਪਾਂ ਕਣਕ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਇੱਕੀ ਦਿਨ ਬਾਅਦ ਪਾਣੀ ਲਾਉਂਦੇ ਹਾਂ ਤੇ ਅੰਤ ਦੇ ਦਿਨਾਂ ਵਿੱਚ ਵੀ ਇੱਕੀ ਦਿਨ ਪਹਿਲਾਂ ਆਪਾਂ ਨੂੰ ਪਾਣੀ ਬੰਦ ਕਰ ਦੇਣਾ ਚਾਹੀਦਾ। ਜਿਵੇਂ ਇੱਕ ਸੌ ਪਚਵੰਜਾ ਤੋਂ ਲੈ ਕੇ ਇੱਕ ਸੌ ਸਤਵੰਜਾ ਦਿਨਾਂ ਦੀ ਜਿਹੜੀ ਆਪਣੀ ਜਿਹੜੀਆਂ ਲੰਮੀਆਂ ਕਿਸਮਾਂ ਨੇ ਉਹਨਾਂ ਦੇ ਆਮ ਜਿਹੜੀਆਂ ਆਪਾਂ ਬੀਜਦੇ ਹਾਂ ਉਹਨਾਂ ਦੀ ਦਿਨਾਂ ਦੀ ਗਿਣਤੀ ਹੁੰਦੀ ਹੈ, ਤਾਂ ਜੇ ਉਹਦੇ ਚੋਂ ਆਪਾਂ ਕੱਢ ਦਈਏ ਤਾਂ ਇਹ ਬਣ ਜਾਂਦਾ ਲਗਭਗ ਇੱਕ ਸੌ ਛੱਤੀ ਕੁ ਦਿਨ ਬਣਦੇ ਨੇ, ਜਾਂ ਇਹ ਕਹਿ ਲਈਏ ਇੱਕ ਸੌ ਪੈਂਤੀ ਤੋਂ ਲੈ ਕੇ ਇੱਕ ਸੌ ਛੱਤੀ ਸੈਂਤੀ ਦਿਨਾਂ ਤੱਕ ਆਪਾਂ ਨੇ ਆਖਰੀ ਪਾਣੀ ਲਾਉਣਾ, ਉਸ ਤੋਂ ਬਾਅਦ ਪਾਣੀ ਲਾਉਣ ਦੀ ਕੋਈ ਲੋੜ ਨਹੀਂ ਹੈ। ਅਤੇ ਆਹ ਆਪਣੀ surface seeded Wheat ਹੈ ਆਖਰੀ ਪੜਾਵਾਂ ਦੇ ਵਿੱਚ, ਯਾਨੀ ਕਿ ਸਤਹੀ ਬਿਜਾਈ ਜਿਹਦੇ ਵਿੱਚ ਆਪਾਂ ਪਰਾਲੀ ਵੀ ਦੇਖ ਸਕਦੇ ਹਾਂ ਵੀ ਆਹ ਪਰਾਲੀ ਪਈ ਆ ਅਤੇ ਪਰਾਲੀ ਵਿੱਚ ਕਾਫੀ ਗਲ ਚੁੱਕੀ ਆ ਅਤੇ ਕਾਫੀ ਹੁਣ ਗਲਣ ਦੇ ਕੰਢੇ ਆ। ਬਾਕੀ ਇਹਦਾ ਝਾੜ ਦੇਖਾਂਗੇ ਅੰਤਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਆਉਂਦਾ, ਅਸਲੀ ਨਤੀਜਾ ਤਾਂ ਉਦੋਂ ਹੀ ਪਤਾ ਲੱਗੂਗਾ, ਪਰ ਕੱਦ ਦੇ ਹਿਸਾਬ ਦੇ ਨਾਲ ਇਹ ਦੂਜੀ ਕਣਕ ਨਾਲੋਂ ਕਿਤੇ ਵੀ ਘੱਟ ਨਹੀਂ ਹੈਗੀ, ਕੱਦ ਬਰਾਬਰ ਹੈ। ਹਾਲਾਂਕਿ ਇਹਦੇ ਉੱਪਰ ਆਪਾਂ ਕੱਦ ਰੋਕਣ ਵਾਲੀ ਇੱਕ ਸਪਰੇਅ ਵੀ ਕੀਤੀ ਹੋਈ ਹੈ ਅਤੇ ਹਜੇ ਤੱਕ ਕਣਕ ਬਹੁਤ ਸੋਹਣੀ ਖੜ੍ਹੀ ਹੈ। ਉਮੀਦ ਹੈ ਵੀ ਇਹਦੇ ਇਹਦਾ ਝਾੜ ਆ ਜਿਹੜਾ ਉਹ ਵੀ ਚੰਗਾ ਹੀ ਆਊਗਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।